ਉਹਦੇ ਵਿੱਚ ਜਿਹੜੇ ਜਿਹੜੇ ਲੋਕਾਂ ਦੇ ਵਿਕਾਸ ਦੇ ਵੀ ਕੰਮ ਨੇ, ਇੱਕ ਆਫੀਸਰ ਆਪਣਾ ਜਿਹੜਾ ਵਾ ਫੋਕਸ ਮੇਨ, ਜਿਸ ਤਰ੍ਹਾਂ ਗੁਰਦਾਸਪੁਰ ਲੈਵਲ ਤੇ ਤੁਹਾਡੇ ਦਫ਼ਤਰ ਤੋਂ ਮੈਨੇਜ ਹੋਣੀ, ਜੇ ਸਿਟੀ ਐਕਸੀਅਨ ਆ, ਸਿਟੀ ਐਕਸੀਅਨ ਨੂੰ ਮੈਸੇਜ ਆ ਗਿਆ, ਜੇ ਇੱਧਰ ਠੀਕ, ਆਪਾਂ ਉੱਥੇ ਲੋਕਾਂ ਦੀਆਂ ਕੰਪਲੇਂਟਾਂ ਲੈਣੀਆਂ ਸਾਹਿਬ।
ਸਾਡੇ ਪਿੰਡ ਐਕਸੀਅਨ ਬੋਰਡ ਹੈ।
ਇਹਦਾ ਵੱਧ ਤੋਂ ਵੱਧ ਬਿਜਲੀ ਦੇ ਇਹੋ ਹੀ ਹੈ ਜੀ, ਅਸੀਂ ਟਰਾਂਸਫਾਰਮਰ ਲਵਾਉਣਾ ਜੀ, ਕੇਬਲ ਪਾਉਣੀ ਹੈ ਜੀ, ਆਹ ਦੋ ਚਾਰ ਡਿਮਾਂਡਾਂ। ਇਸ ਡਿਮਾਂਡਾਂ ਨੂੰ ਜਿਹੜਾ ਵੀ ਹੈ ਨਾ ਆਪਾਂ ਪਹਿਲ ਦੇ ਆਧਾਰ ਤੇ ਤਰਜੀਹ ਦੇ ਕੇ, ਕਿਉਂਕਿ ਸਭ ਤੋਂ ਵੱਧ ਜਦੋਂ ਜਲੰਧਰ ਦੀ ਇਲੈਕਸ਼ਨ ਸੀ, ਉਹਦੇ ਸਭ ਤੋਂ ਵੱਧ ਜਿਹੜਾ ਉਹ ਬਿਜਲੀ ਡਿਪਾਰਟਮੈਂਟ ਦਾ ਕੰਮ ਹੁੰਦਾ। ਇਹਨਾਂ ਚੀਜ਼ਾਂ ਦਾ ਹੈਗਾ ਵੀ ਜਿਹੜਾ ਵੀ ਕੰਮ ਕਰਨਾ ਨਾਲ ਹੀ ਟਾਈਮ ਆਊ, ਉਹਦੇ 'ਚ ਇਹ ਹੋ ਜਾਊਗਾ, ਆਪਾਂ ਅਗਲੇ ਨੂੰ ਦੱਸ ਦਾਂਗੇ ਵੀ ਯਾਰ ਤੇਰਾ 2 ਦਿਨਾਂ 'ਚ ਕੰਮ ਹੋ ਜਾਊ। ਨਾਲ ਹੀ ਉਸ ਤੋਂ ਬਾਅਦ
ਸਾਡੀ ਇੱਕ ਬੇਨਤੀ ਸੀ ਤਾਂ ਕਈ ਵਾਰੀ ਰੌਲਾ ਪੈਂਦਾ ਵੀ ਕੋਈ ਕੰਮ ਕਿਹਾ ਹੋਵੇ, ਅਸੀਂ ਜੋਰ ਕੀਤਾ ਹੋਵੇ, ਉਹ ਸਾਨੂੰ ਕੋਈ ਪਿੰਡ ਦਾ ਬੰਦਾ ਮਿਲ ਜਾਵੇ।
ਵੀ ਹੁਣ ਕਣਕ ਕੁਣਕ ਝੋਨੇ ਝਾਨਾ ਪੱਕਣ ਵਾਲਾ ਕੋਈ ਕੰਮ ਨਹੀਂ। ਹੁਣ ਆਪਾਂ ਅੱਜ ਤਰ੍ਹਾਂ ਹੁਣ ਕਈ ਵਾਰੀ ਤਾਰ ਟੁੱਟ ਜਾਂਦੀ ਹੈ, ਠੀਕ ਹੈ, ਉਹਨੂੰ 10-10 ਘੰਟੇ ਲੱਗ ਜਾਂਦੇ ਨੇ, 15-15 ਘੰਟੇ ਲੱਗ ਜਾਂਦੇ ਨੇ। ਕਈ ਵਾਰੀ ਕਈ ਪਿੰਡਾਂ ਦੇ ਵਿੱਚ 2-2 ਦਿਨ ਲਾਈਟ ਨਹੀਂ ਆ ਰਹੀ। ਤੇ ਉਹ ਜਾਂਦੇ ਨੇ ਨਾ ਤੇ ਉੱਥੇ ਸਾਨੂੰ ਬੰਦਾ ਕੋਈ ਕੰਮ ਕਰਨ ਵਾਲਾ ਨਜ਼ਰ ਆ ਰਿਹਾ ਉੱਥੇ।
ਦੋ ਦਿਨ ਸਰ ਇੱਕ ਤਾਂ
ਨਹੀਂ, ਇਹ ਇੱਕ ਦੋ ਹੋਏ ਆ ਵਡਾਲਾ ਗ੍ਰੰਥੀਆਂ ਦੇ ਲਾਗੇ ਦੁਨੀਆ ਸੰਧੂ ਏਰੀਆ ਰਿਹਾ ਵਾ।
ਇਹ ਵੀ ਰਾਤ ਨੂੰ ਹਨੇਰੀ ਨੂਰੀ ਆਈ ਹੋਵੇ ਤਾਂ ਹੋ ਸਕਦਾ ਵੀ।
ਟਰਾਂਸਫਾਰਮਰ ਲਾਤਾ ਜੀ।
ਕੱਲ੍ਹ ਪਿਛਲੇ ਸਾਲਾਂ ਨਾਲੋਂ ਟਰਾਂਸਫਾਰਮਰ ਜ਼ਿਆਦਾ ਲੱਗਾ।
ਸਰਾਂ ਸਾਹਿਬ ਦਾ ਫੋਨ ਆ ਗਿਆ ਕਿ ਕਿੱਦਾਂ ਜੀ, ਠੀਕ ਹੋ?
ਵੈਰੀਫਾਈ ਹੋ ਗਿਆ ਸਰ, ਤੁਹਾਡੇ ਵਾਸਤੇ।
ਇਹ ਠੀਕ ਹੈ ਜੀ, ਬਹੁਤ ਵਧੀਆ।
11:30।
ਬੇਨਤੀ ਕਰਨੀ ਸੀ ਜੀ, ਕੋਈ ਡਿਮਾਂਡ ਤਿਆਰ ਕਰਾ ਕੇ ਭੇਜਣੀ ਹੈ ਬਾਬੇ ਨਾਨਕ।
ਉਹ ਬਿਲਿੰਗ ਇਹਦੇ ਨਾਂ ਤੇ ਹੋ ਜੂਗੀ, ਠੇਕੇਦਾਰ ਹੋਰ ਜਿਹੜੇ ਵੀ ਸਬ
ਦੂਸਰਾ ਸਰ ਇੱਦਾਂ ਨਾ ਕਿ ਜਿੱਦਾਂ ਆਪਾਂ ਬਲੈਕ ਲਾਈਨ ਹੈ ਜੀ ਅੱਜ ਤੱਕ।
ਇਹਨੂੰ ਕਿੰਨਾ ਚਿਰ ਹੋ ਗਿਆ?
ਨਹੀਂ, ਜਦੋਂ ਅਸੀਂ ਉਹਨੂੰ ਦੇ ਦਿੰਦੇ ਹਾਂ ਜੀ।
ਇਹ ਮੇਰੇ ਜਦੋਂ ਤੇਰੀ ਟ੍ਰਾਂਸਫਰ ਹੋਈ ਹੈ ਨਾ, ਉਦੋਂ ਪਹਿਲਾਂ ਮੈਂ ਉਦੋਂ ਆਪਾਂ ਕਹਿੰਦੇ ਆ ਵੀ ਕਰ ਦਿਆਂਗੇ, ਕਰ
ਸਰ, ਲੇਬਰ ਉਧਰ ਮੈਂ ਤੁਹਾਨੂੰ ਦੱਸੀ ਜਾਂਦਾ, ਐਸਡੀਓ ਸਾਹਿਬ ਨੂੰ ਪੁੱਛ ਲਓ ਜੀ। ਰੋਜ਼ ਇਹਨਾਂ ਨੂੰ ਵੀ ਫੋਨ, ਮਹਿਕਮੇ ਨੂੰ ਵੀ ਕਰਦਾ, ਸਾਈਟ ਤੇ ਵੀ ਜਾਈਦਾ। ਹੁਣ ਬੰਦੇ ਉਹਦੇ ਕੋਲ ਪੰਜ ਛੇ ਆ, ਇਹ ਪ੍ਰੋਬਲਮ।
ਯਾਰ ਮੈਨੂੰ ਇਹਨਾਂ ਤੋਂ ਬਸ ਠੀਕ ਹੈ, ਇਹਦੇ ਤੋਂ ਬਾਅਦ ਅੱਗੇ ਤੇ ਮੈਂ ਵਰਦੀ ਅੱਜ ਮੈਂ ਰਿਟਨ ਨਹੀਂ ਲੈਣਾ, ਉਹ ਮੈਨੂੰ ਦੇ ਦਿਓ। ਠੀਕ ਹੈ। ਇੱਕ ਇੱਕ ਨਾ ਮੈਸੇਜ ਨੈਗੇਟਿਵ ਨਹੀਂ ਹੋ ਰਿਹਾ, ਨੈਗੇਟਿਵ ਉਹ ਸਿੱਧੇ ਸਾਨੂੰ ਫੋਨ ਕਰਦਾ, ਠੀਕ ਹੈ। ਫਿਰ ਇੱਕ ਉਹ ਇੱਕੋ ਗੱਲ ਕਹਿੰਦੇ ਸਾਡੇ ਕੋਲ ਬੰਦੇ ਨਹੀਂ। ਹੁਣ ਜਿਹੜਾ ਬੰਦਾ ਗੱਲ ਕਰਦਾ, ਉਹ ਫਿਰ ਉਹਦੇ ਆਪਾਂ ਹੱਕ 'ਚ ਤੇ ਉਤਰ ਨਹੀਂ ਸਕਦੇ। ਇਹ ਗੱਲ ਕਿਉਂ ਬੰਦਾ ਇਹ ਸਰਕਾਰ
ਕੰਮ ਨਹੀਂ ਵੀ ਹੋਣ ਵਾਲਾ ਜਾਂ ਟਾਈਮ ਲੱਗਣਾ, ਜਵਾਬ ਨਹੀਂ ਦਿੰਦੇ, ਪਹੁੰਚੋਗੇ ਜਵਾਬ।
ਠੀਕ ਹੈ ਨਾ, ਇਹ ਬਹੁਤ ਜ਼ਿਆਦਾ ਨੈਗੇਟਿਵ ਜਾ ਰਿਹਾ। ਹੁਣ ਇਲੈਕਸ਼ਨ ਆ ਗਈ।
ਫੀਡਰ ਹੋ ਰਿਹਾ,
ਦੋ ਦੋ ਤਿੰਨ ਮਿੰਟ ਕਰ ਰਹੇ ਹਾਂ MLA ਕੱਲ੍ਹ ਵੀ ਕੱਟ ਹੋਏ।
ਆਪਾਂ ਨੂੰ ਮੇਨ
ਸਾਫ ਬੰਦੇ ਲਾ ਲਵਾਂ ਜਿਹੜੇ।
ਇਹਨੂੰ ਆਪਾਂ ਟਾਰਗੇਟ ਤੋਂ ਲਾਂਗੇ, ਟਾਰਗੇਟ ਫਿਕਸ ਕਰ ਉਸ ਹਿਸਾਬ ਨਾਲ।
ਅੱਜ ਤੁਹਾਨੂੰ ਸਿਰਫ ਬੁਲਾਉਣ ਇੱਕ ਆ ਸਾਡਾ ਬਟਾਲਾ ਮੁੰਡਾ ਮਿਹਨਤ ਕਰਦਾ, ਉਹ ਵੀ ਕੰਮ ਹੋ ਗਿਆ।
ਹੈ ਇਹੀ ਪ੍ਰੋਬਲਮ ਹੈ, ਇਸੇ ਕਰਕੇ ਇਹਨਾਂ ਕਿਹਾ ਵੀ
ਅੱਛਾ, ਉਹਦੇ ਤਿੰਨ ਚਾਰ ਮੁੰਡੇ ਉਹਨੇ ਮਗਰ ਹੀ ਵਧਾਉਣ ਡਿਆ ਬੰਦਾ।
ਆਪਾਂ ਬਲੈਕ ਲਿਸਟ ਕਰਤੀ ਉਹ।
ਨਹੀਂ, ਮੈਂ ਦੱਸ ਦਿੰਦਾ, ਸਾਡੇ ਇਹ ਵੀ ਪ੍ਰੋਬਲਮ ਹੈ, ਇੰਪੈਨਲ ਹੈ ਸਾਡੇ।
ਸਰ, ਕਿਹੜੇ ਸਬੰਧ ਵਿੱਚ ਮੀਟਿੰਗ ਕੀਤੀ?
ਬਾਬਾ ਜੀ ਦੇ ਵਿਆਹ ਨੂੰ ਲੈ ਕੇ ਜਿਹੜੀ ਫਸਟ ਮੀਟਿੰਗ ਜਿਹੜੀ ਹੈ ਕੀਤੀ ਗਈ ਇਹ ਸਾਰੇ ਅਫਸਰ ਸਾਹਿਬਾਨਾਂ ਨੂੰ, ਔਰ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਕੋਈ ਵੀ ਕਿਸੇ ਵੀ ਕਿਸਮ ਦੀ ਸਾਡੇ ਜਿਹੜੇ ਬਾਹਰੋਂ ਸੰਗਤ ਆਵੇ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਉਹਦੇ ਬਿਹਾਫ ਤੇ ਜਿਹੜਾ ਕੰਮ ਜਿਹੜਾ ਉਹਦੀ ਸਟਾਰਟਿੰਗ ਜਿਹੜੀ ਉਹ ਕਰਾਉਣਾ ਸ਼ੁਰੂ ਕਰ ਦਿੱਤੀ।
ਇਹਦੇ ਵਿੱਚ ਕੋਈ ਡਿਵੈਲਪਮੈਂਟ ਦੇ ਕੰਮ ਜਾਂ ਕੋਈ ਲਾਈਟਾਂ ਦਾ, ਸਟਰੀਟ ਲਾਈਟਾਂ ਦਾ, ਵਾਟਰ ਦਾ, ਉਸ ਤਰ੍ਹਾਂ ਕਿਸ ਤਰ੍ਹਾਂ ਦੀ ਕੋਈ ਗੱਲ?
ਸਾਰੇ ਕੰਮ ਤਕਰੀਬਨ ਸਾਰੇ ਡਿਪਾਰਟਮੈਂਟ ਇੱਥੇ ਨੇ, ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ, ਕਮਿਸ਼ਨਰ ਸਾਹਿਬ ਬੈਠੇ ਨੇ, ਬਿਜਲੀ ਵਿਭਾਗ ਤੋਂ ਵੀ ਆਏ ਨੇ, ਸਾਰੇ ਕਾਫੀ ਡਿਪਾਰਟਮੈਂਟ ਨੇ ਜਿਹੜੇ ਅੱਜ ਮੀਟਿੰਗ ਕਰ ਰਹੇ ਆ, ਔਰ ਕੋਈ ਵੀ ਕਿਸੇ ਵੀ ਕਿਸਮ ਦੀ ਜਿਹੜੀ ਮੁਸ਼ਕਲ ਉਹ ਆਪਾਂ ਸੰਗਤ ਨੂੰ ਜਿਹੜੀ ਪਰੇਸ਼ਾਨੀ ਨਾ ਆਵੇ, ਉਹ ਰਹਿਣ ਨਹੀਂ ਦਿੱਤੀ ਜਾਵੇ।
ਸਰ, ਜਿਹੜੇ ਕੰਮ ਵਿਕਾਸ ਕਾਰਜ ਚੱਲਦੇ ਪਏ ਆ ਹਾਲੇ ਕਈ ਐਸੇ ਜਿਹੜੇ, ਉਹ ਫਿਰ ਬਾਬੇ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਕੰਪਲੀਟ ਕੀਤੇ ਜਾਣਗੇ?
ਉਹ ਵਿਕਾਸ ਕਾਰਜ ਸਾਡੀ ਪਹਿਲ ਹੀ ਇਹੋ ਆ ਵੀ ਜਿਹੜੇ ਉਹ ਕੰਪਲੀਟ ਕਰੀਏ ਉਹਨਾਂ ਨੂੰ।
ਅਕਸਰ ਦੇਖਿਆ ਜਾਂਦਾ ਸੀ ਕਿ ਤੁਹਾਡੀ ਸਰਕਾਰ ਤੋਂ ਪਹਿਲਾਂ ਜਿਹੜੀਆਂ ਮੀਟਿੰਗਸ ਹੁੰਦੀਆਂ ਸੀ ਬਾਬੇ ਦੇ ਵਿਆਹ ਲੈ ਕੇ, ਉਹ ਇੱਕ ਧਾਰਮਿਕ ਸਥਾਨ ਜਾਂ ਇੱਧਰ ਉੱਧਰ ਹੁੰਦੀਆਂ। ਪਹਿਲੀ ਵਾਰ ਦੇਖਿਆ ਗਿਆ ਕਿ ਅਫਸਰਾਂ ਦੇ ਨਾਲ ਇਕੱਲੀ ਮੀਟਿੰਗ ਕੀਤੀ ਜਾ ਰਹੀ, ਇਹਦੇ 'ਚ ਕੀ ਖਾਸ ਉਪਰਾਲਾ ਕੀਤਾ ਗਿਆ?
ਦੇਖੋ ਜੀ, ਜਿਹੜੀ ਇਹ ਮੀਟਿੰਗ ਆ, ਇਹਦੇ ਵਿੱਚੋਂ ਮੈਂ ਕੁਝ ਆਪਣੇ ਸੁਝਾਅ ਦੇ ਰਿਹਾ, ਕੁਝ ਮੈਂ ਅਫਸਰਾਂ ਤੋਂ ਸੁਝਾਅ ਲੈ ਰਿਹਾ ਵੀ ਆਪਾਂ ਇਹਨੂੰ ਵਧੀਆ ਕਿਸ ਤਰ੍ਹਾਂ ਆਪਾਂ, ਕਿਉਂਕਿ ਇੱਕ ਟੀਮ ਆ, ਟੀਮ ਵਰਕ ਆ, ਜੇ ਇਹਨੂੰ ਵਧੀਆ ਢੰਗ ਨਾਲ ਟੀਮ ਨੂੰ ਲੈ ਕੇ ਕੰਮ ਕਰਾਂਗੇ ਤੇ ਉਹਦੇ ਰਿਜ਼ਲਟ ਜਿਹੜੇ ਪੋਜ਼ਿਟਿਵ ਹੋਣਗੇ।
ਸਰ, ਬਾਬੇ ਦੇ ਵਿਆਹ ਦੇ ਵਿੱਚ ਨਾ ਅਕਸਰ ਦੇਖਣ ਨੂੰ ਮਿਲਦਾ ਸੀ, ਕਈ ਪਿਛਲੇ ਵਿਆਹਾਂ ਦੇ ਵਿੱਚ ਵੀ ਕਈ ਐਸੀਆਂ ਘਟਨਾਵਾਂ ਸਾਹਮਣੇ ਆਈਆਂ ਸੀ ਕਿ ਸੀਵਰੇਜ ਦੇ ਢੱਕਣ ਖੁੱਲ੍ਹੇ ਰਹਿੰਦੇ ਆ, ਸੀਵਰੇਜ ਦਾ ਕਿਤੇ ਪੂਰਾ ਇੰਤਜ਼ਾਮ ਨਹੀਂ ਹੈਗਾ, ਕਈ ਵਾਰੀ ਉੱਥੇ ਇੱਕ ਇੱਕ ਦੇ ਬੱਚੇ ਦੀ ਮੌਤ ਹੋ ਗਈ ਸੀ। ਇਹ ਚੀਜ਼ ਨੂੰ ਲੈ ਕੇ ਕੀ ਕੁਝ
ਦੇਖੋ ਜੀ, ਮੈਂ ਤੁਹਾਨੂੰ ਦੱਸਣ ਲੱਗਾ ਵੀ ਟੋਟਲੀ ਕੰਪਲੀਟ ਜਿਹੜੀਆਂ ਜਿਸ ਤਰ੍ਹਾਂ ਸੀਵਰੇਜ ਦੇ ਢੱਕਣ ਵਗੈਰਾ ਹੋ ਗਏ, ਸੜਕਾਂ ਦੇ ਜਿਹੜੀ ਗੰਦਗੀ ਨੂੰ ਸਾਫ਼ ਰੱਖਣ ਦੇ, ਜਿੱਥੇ ਜਿੱਥੇ ਕੋਈ ਡਿਵੈਲਪਮੈਂਟ ਦੀ ਲੋੜ ਆ, ਉਸ ਡਿਵੈਲਪਮੈਂਟ ਨੂੰ ਕਵਰ ਕਰਾਂਗੇ। ਸੋ ਸਾਰਾ ਹੀ ਬੇਸਿਕਲੀ ਕਿਉਂਕਿ ਵਿਆਹ ਜਿਹੜਾ ਬਾਬਾ ਜੀ ਦਾ ਉਹ ਟੋਟਲੀ ਬਟਾਲੇ 'ਚ ਹੁੰਦਾ, ਔਰ ਸਾਡੀ ਕੋਸ਼ਿਸ਼ ਹੈ ਵੀ ਜਿਹੜੇ ਸਾਰੇ ਕੰਮਾਂ ਨੂੰ ਨੇਪਰੇ ਚਾੜੀਏ।
ਕੋਈ ਖਾਸ ਫੰਡ ਰਿਲੀਜ਼ ਕੀਤੇ ਜਾ ਰਹੇ ਨੇ ਸਰਕਾਰ ਵੱਲੋਂ ਇਸ ਸਮਾਂ?
ਬਿਲਕੁਲ ਜੀ, ਇਹਦੇ ਬਾਰੇ ਆਪਾਂ ਡੀਸੀ ਸਾਹਿਬਾਨ ਨਾਲ ਵੀ ਜਿਹੜਾ ਵੀ ਆਪਣਾ ਐਸਟੀਮੇਟ ਆਪਾਂ ਉਹ ਬਣਾ ਕੇ ਭੇਜਿਆ, ਉਹ ਵੀ ਸੀਐਮ ਸਾਹਿਬ ਤੋਂ ਆਪਾਂ ਜਲਦੀ ਫੰਡ ਰਿਲੀਜ਼ ਕਰਾਵਾਂਗੇ। ਠੀਕ ਹੈ, ਓਕੇ।
India Crime News, जुल्म के खिलाफ जंग। आप देख रहे हैं India Crime News.